ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਾਰਲੀ। ਨਾਰਲੀ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ, ਬਿਲਕੁਲ ਖਾਲੜੇ ਦੇ ਨਜ਼ਦੀਕ ਆ। ਤੇ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਡਾਕਟਰ ਮਹਾਵੀਰ, ਬਿਲਕੁਲ ਜਿਹੜੇ ਦੋਸਤੋ ਉਹਨਾਂ ਨਾਲ ਤੁਸੀਂ ਸੰਪਰਕ ਕਰਨਾ ਹੈ। ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਬਿਲਕੁਲ ਥੱਲੇ। ਸੋ ਨੰਬਰ ਵੀ ਜਿਹੜੇ ਦੋਸਤੋ ਪੁੱਛਾਂਗੇ, ਬਿਲਕੁਲ ਸਕਰੀਨ ਤੇ ਥੱਲੇ ਲਾ ਦਾਂਗੇ ਨੰਬਰ। ਤੇ ਪਸ਼ੂ ਦੋਸਤੋ ਬਿਲਕੁਲ ਘਰੇਲੂ ਪਸ਼ੂ ਆ। ਘਰੇਲੂ ਪਸ਼ੂਆਂ ਦੇ ਵਿੱਚੋਂ ਅੱਜ ਬਿਲਕੁਲ 4 ਪਸ਼ੂ ਜਿਹੜੇ ਵਿਕਾਊ ਆ। ਡਿਟੇਲ ਜਿਹੜੀ ਆ ਦੋਸਤੋ, ਕੋਈ 2.5-3 ਮਹੀਨੇ ਦੀਆਂ ਦੋ ਮੱਝਾਂ ਜਿਹੜੀਆਂ ਨੇ ਬਿਲਕੁਲ ਤਾਜ਼ੀ ਸੂਈਆਂ ਨੇ, ਠੀਕ ਹੈ ਜੀ। ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਬਿਲਕੁਲ ਸੱਜਰ ਸੂਈ ਮੱਝ ਹੋਊਗੀ ਇਸ ਵੀਡੀਓ ਦੇ ਵਿੱਚ। ਸੋ ਟੋਟਲ ਜਿਹੜੇ ਨਗ ਨੇ ਉਹ 4 ਹੋਣਗੇ। ਨਾਰਲੀ ਤੋਂ ਦੋਸਤੋ ਜਿਹੜੀ ਧੁੰਨ ਨੂੰ ਸੜਕ ਜਾਂਦੀ ਆ, ਧੁੰਨ ਪਿੰਡ ਨੂੰ ਸੜਕ ਜਾਂਦੀ ਆ, ਉਸ ਸੜਕ ਤੋਂ ਬਿਲਕੁਲ ਡਰੇਨ ਤੋਂ ਨਾਲ ਜਿਹੜਾ ਦੋਸਤੋ ਵੀਰ ਹੋਰਾਂ ਦਾ ਘਰ ਹੈਗਾ। ਬਾਕੀ ਨੰਬਰ ਜਿਹੜੇ ਆ ਚੱਲਦੇ ਕਰ ਦਾਂਗੇ, ਸੋ ਵਧੇਰੇ ਗੱਲਬਾਤ ਤੁਸੀਂ ਉਹਨਾਂ ਨੰਬਰਾਂ ਤੇ ਕਰ ਲਿਓ। ਪਸ਼ੂ ਜਿਹੜੇ ਦੋਸਤੋ ਮੈਂ ਜ਼ਿਕਰ ਕਰਤਾ ਵੀ ਘਰੇਲੂ ਆ, ਘਰ ਦੇ ਪਸ਼ੂ ਆ। ਆਓ ਕਰਦੇ ਆ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜਾ ਤੁਹਾਨੂੰ ਪਸੰਦ ਆਊਗਾ, ਉਹਦੀ ਜਿਹੜੀ ਆ ਦੋਸਤੋ ਖਾਸ ਤੁਸੀਂ ਤਸੱਲੀ ਆ ਜਿਹੜੀ ਚਵਾਈ ਕਰਕੇ ਦੋ ਡੰਗ, ਠੀਕ ਹੈ ਜੀ, ਵੈਰੀਫਾਈ ਕਰ ਲਿਓ। ਤੇ ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਇੱਕ ਤਾਂ ਆਪਣਾ ਨਾਮ ਦੱਸ ਦਈਏ ਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਆ, ਪਿੰਡ ਨਾਰਲੀ।
ਠੀਕ, ਨਾਰਲੀ ਹੈ ਜੀ, ਠੀਕ ਆ।
ਹਾਂਜੀ।
ਤੇ ਬਾਕੀ ਜਿੰਨੇ ਆਪਾਂ ਨਗ ਅੱਜ ਵੀਰੇ ਦਿਖਾਉਣੇ ਆ, ਬਿਲਕੁਲ ਹੈ ਘਰ ਦੇ ਆ, ਘਰੇਲੂ ਪਸ਼ੂ ਆ?
ਹਾਂਜੀ, ਘਰੇਲੂ ਪਸ਼ੂ ਸਾਡੇ।
ਠੀਕ ਆ। ਤੇ ਕਦੇ ਮਤਲਬ ਕਿ ਇਹ ਨਹੀਂ ਕਿ ਸੇਲ ਪਰਚੇਜ ਵਾਲਾ ਪਸ਼ੂ ਇਸ ਤਰ੍ਹਾਂ ਦਾ?
ਨਹੀਂ ਨਹੀਂ।
ਠੀਕ ਆ। ਐਜ਼ ਕਿ ਤੁਸੀਂ ਦੱਸ ਰਹੇ ਸੀ ਸ਼ੌਂਕ ਨਾਲ ਪਸ਼ੂ ਰੱਖੇ ਸੀਗੇ, ਕੁਝ ਕੁ ਮੱਝਾਂ ਵਿੱਚੋਂ ਨੀਲੀ ਦੇ ਬੱਚੇ ਲੈਣ ਲਈ ਵੀ ਇੱਕ ਦੋ ਲਈਆਂ ਸੀਗੀਆਂ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅੱਛਾ ਵੀਰੇ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ। ਮੱਝ ਇਹ ਤਾਜ਼ੀ ਸੂਈ ਆ ਜੀ?
ਹਾਂਜੀ, ਇਹਨੇ ਹਫ਼ਤਾ ਕੁ ਹੋਇਆ ਸੂਈ ਨੂੰ।
ਇੱਕ ਹਫ਼ਤਾ ਹੋ ਗਿਆ ਸਮਾਂ ਸੂਈ ਨੂੰ। ਤੇ ਸੂਆ ਕਿੰਨਵਾਂ ਹੋਊਗਾ?
ਇਹ ਪੰਜਵਾਂ ਸੂਆ ਹੈ।
ਪੰਜਵਾਂ ਸੂਆ, ਠੀਕ ਆ।
ਹਾਂਜੀ।
ਘਰ ਦੀ ਮੱਝ ਆ। ਤੇ ਕੀ ਰਿਕਾਰਡ ਹੈਗਾ ਪਹਿਲੇ ਸੂਬਿਆਂ ਦੀ ਜੇਕਰ ਗੱਲ ਕਰੀਏ, ਦੁੱਧ ਕਿੰਨਾ ਕੁ ਪਾ ਦਿੰਦੀ ਹੈ ਜੀ?
ਇਹ ਮੱਝ ਤਾਂ ਪਹਿਲਾਂ ਬਹੁਤ ਦੁੱਧ ਦਿੰਦੀ ਰਹੀ ਆ, ਪਹਿਲੇ ਸੂਏ ਤੋਂ ਹੀ ਸਾਡੇ ਕੋਲ ਆ।
ਹਾਂਜੀ, ਠੀਕ ਆ।
ਤੇ ਇਹਨੇ ਦੁੱਧ 16-17 ਲੀਟਰ ਵੀ ਹਰ ਸੂਏ ਦੇ ਵਿੱਚ ਹੀ ਦਿੱਤਾ।
ਹਾਂਜੀ, ਠੀਕ ਆ,
ਤੇ ਹੁਣ ਇੱਕ ਤਾਂ ਗਰਮੀ ਤੇ ਮੱਛਰ ਕਰਕੇ ਥੋੜ੍ਹਾ ਡੰਗਰਾਂ ਦੀ ਸਮੱਸਿਆ ਤੇ ਦੁੱਧ ਥੋੜ੍ਹਾ ਘੱਟ ਆ। ਹੁਣ ਇਹ ਥੱਲੇ 10 ਕਿੱਲੋ ਦੁੱਧ ਤਿਆਰ ਆ।
ਠੀਕ ਹੈ ਜੀ। 10 ਕਿੱਲੋ ਤਿਆਰ ਆ, ਠੀਕ ਹੈ ਜੀ।
ਹਾਂਜੀ, ਤੇ ਹਫ਼ਤੇ ਦੀ ਸੂਈ ਆ, ਮਗਰ ਇਹਦੇ ਕੱਟੀ ਆ ਆਪਣਾ ਅਰਜਨ ਕੁੰਗੜ ਮਾਲੀ ਦੀ।
ਹਫ਼ਤੇ ਦੀ ਸੂਈ। ਹਾਂਜੀ, ਅਰਜਨ ਕੁੰਗੜ ਦੇ, ਠੀਕ ਆ।
ਹਾਂਜੀ।
ਅਰਜਨ ਕੁੰਗੜ ਦੀ ਜਿਹੜੀ ਆ ਦੋਸਤੋ, ਅਰਜਨ ਕੁੰਗੜ ਬੁੱਲ ਦੀ ਮਗਰ ਜਿਹੜੀ ਆ ਫੀਮੇਲ ਕਾਫ ਆ। ਤੇ ਮੱਝ ਜਿਹੜੀ ਘੱਟੋ ਘੱਟ ਵੀਰ ਨੇ ਦੱਸ ਹੀ ਦਿੱਤਾ ਵੀ ਘਰੇਲੂ ਪਸ਼ੂ ਆ, ਸੋ ਡਿਟੇਲ ਪਤਾ ਹੁੰਦੀ ਹੈ ਮੋਸਟਲੀ। ਤੇ ਪੰਜਵਾਂ ਸੂਆ ਸੂਈ ਆ, 6-7 7 ਦਿਨ ਦਾ ਸਮਾਂ ਹੋਇਆ ਸੂਈ ਨੂੰ। ਥਣ ਬਿਲਕੁਲ ਤੁਸੀਂ ਵੇਖੋਗੇ ਚਾਰੇ ਥਣ ਵਰਦੇ ਆ ਪੂਰੇ। ਤੇ 16 15 ਤੋਂ ਪਲੱਸ 16 ਲੀਟਰ ਦੀ ਜਿਹੜੀ ਮਿਲਕਿੰਗ ਆ ਸੂਬਿਆਂ ਦੇ ਵਿੱਚ ਕਰਵਾਈ ਆ, ਠੀਕ ਆ। ਤੇ ਚਵਾ ਪਸਮਾ ਵੀਰ ਕਿੱਦਾਂ ਫਿਰ ਹੁਣ?
ਬਿਲਕੁਲ ਵਧੀਆ, ਓਕੇ ਰਿਪੋਰਟ।
ਮਤਲਬ ਕਿ 7 ਕੁ ਦਿਨ ਹੋ ਗਿਆ ਸੂਈ ਨੂੰ, ਤੇ ਦੁੱਧ ਹੁਣ ਕਿੰਨਾ ਕੁ ਚਵਾ ਦਾਂਗੇ?
ਹਾਂਜੀ, 7 ਕੁ ਦਿਨ ਹੋ ਗਏ। ਹੁਣ ਇਹ ਥੱਲੇ 10 ਲੀਟਰ ਦੁੱਧ ਤਿਆਰ ਹੈਗਾ।
10 ਲੀਟਰ।
ਹਾਂਜੀ।
ਤੇ ਬਿਲਕੁਲ ਪੀਕ ਮਤਲਬ ਕਿ 20-25 ਦਿਨਾਂ ਤੇ ਪੂਰਾ ਦੁੱਧੋਂ ਤੁਰ ਪੈਂਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਸੋ ਦਿਖਾ ਦਈਏ ਖੋਲ ਕੇ।
ਹੁਣ ਤਾਂ
ਠੀਕ ਹੈ ਜੀ। ਸੂਆ ਭਰਾਵੋ ਪੰਜਵਾਂ ਵੀਰ ਨੇ ਦੱਸਤਾ, ਬਾਕੀ ਮਿਲਕਿੰਗ ਆ। ਮੱਝ ਜਿਹੜੀ ਦੋਸਤੋ ਡੇਅਰੀ ਦੇ ਲਈ ਵੀ ਖਾਸ ਪਰਫੈਕਟ ਹੈਗੀ, ਜਿਹੜੇ ਡੇਅਰੀ ਵਾਲੇ ਵੀਰ ਨੇ, ਠੀਕ ਆ, ਉਹਨਾਂ ਲਈ ਵੀ ਪਰਫੈਕਟ ਆ। ਬਾਕੀ ਹਾਈਟ ਤਕਰੀਬਨ ਮੀਡੀਅਮ, ਸਿੰਗਲ ਹੱਡੀ ਦੀ ਮੈਂ ਆ, ਬਿਲਕੁਲ ਪਤਲੀ ਚਮੜੀ ਆ, ਪਤਲਾ ਪਿੰਡਾ ਤੇ ਥਣ ਦੇ ਵਿੱਚ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਹਵਾਨਾ ਵੱਡਾ, ਚੰਗਾ ਸੋਹਣਾ ਭਾਂਡਾ, ਠੀਕ ਆ। ਅੱਛਾ ਵੀਰ, ਕੋਈ ਚਵਾ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਕਿਸੇ ਤਰ੍ਹਾਂ?
ਕੋਈ ਭੂਰ ਛੱਟਾ ਨਹੀਂ, ਬਿਲਕੁਲ ਪੋਲਾ ਚਵਾ।
ਮੋਟੀ ਧਾਰ ਇੱਕ ਹੀ ਆ।
ਹਾਂਜੀ।
ਤੇ ਕੀ ਮੁੱਲ ਕੀ ਕਰਦੇ ਇਹਦਾ ਫਿਰ?
ਮੁੱਲ ਇਹਦਾ 80,000 ਰੁਪਈਆ।
80। ਮੰਨ ਲਾ ਵੀ ਹੁਣ ਸੂਇਆਂ ਦੇ ਵਿੱਚ ਤਾਂ ਚਲੋ ਪੰਜਵੇਂ ਸੂਬੇ ਆ, ਥੋੜਾ ਜਿਹਾ ਹੋਰ ਕਿੰਨਾ ਕੁ ਮਾਨ ਤੁਹਾਨੂੰ ਖੁੱਲਾ ਕਰ ਦਈਏ
ਹਾਂਜੀ। ਮਾਣ ਤਾਣ 1000 2000 ਕਰ ਦਾਂਗੇ।
1000 2000 ਨਾਲ, ਮੈਂ ਨਾ ਵੀ ਜੇ ਹੋਰ ਥੱਲੇ ਕਰ ਦਈਏ ਤੇ ਜ਼ਰੂਰ।
ਹਾਂਜੀ, ਕੋਈ ਨਾ ਕਰ ਲਾਂਗੇ ਬਾਕੀ। ਹਾਂਜੀ।
ਠੀਕ ਹੈ, ਜਿੱਥੋਂ ਕੁ ਤੱਕ ਕਿਸੇ ਭੈਣ ਭਰਾ ਨੂੰ ਚੰਗਾ ਲੱਗਾ ਪਸ਼ੂ, ਇੱਕ ਵਾਰੀ ਤਸੱਲੀ ਕਰ ਲੈਣ, ਉਸ ਤੋਂ ਬਾਅਦ ਜਿੰਨਾ ਵੀ ਰੇਟ ਲਾਇਆ ਤੇ ਤੁਹਾਨੂੰ ਬਿਲਕੁਲ ਜਚਿਆ ਤੇ ਜ਼ਰੂਰ ਤੁਸੀਂ ਸੌਦਾ ਕਰਿਓ, ਠੀਕ ਆ।
ਹਾਂਜੀ। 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 ਹਾਂਜੀ।
ਤੇ ਬਾਕੀ ਦੋਸਤੋ 80,000 ਡਿਮਾਂਡ ਵੀਰ ਨੇ ਕੀਤੀ ਹੈ ਵੀ 1000 2000 ਵੀਰਾਂ ਦਾ ਵੀ ਮਾਨਤਾਨ ਕਰ ਦਾਂਗੇ। ਬਾਕੀ ਸੂਇਆਂ ਦੇ ਵਿੱਚ ਮੱਝ ਬੇਸ਼ੱਕ ਹੈਗੀ ਆ, ਪੰਜਵਾਂ ਸੂਆ ਹੈ, ਠੀਕ ਹੈ। ਸੋ ਬਾਕੀ ਤੁਸੀਂ ਆਪਦੇ ਅਕੋਰਡਿੰਗ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਵੇਖ ਲਿਓ। ਚਵਾ ਪਸਮਾ ਇੱਕ ਨੰਬਰ ਆ, ਬਾਕੀ ਪਹਿਲੇ ਸੂਬਿਆਂ 'ਚ ਦੁੱਧ ਚੰਗਾ ਪਾਇਆ ਇਹਨੇ। ਇਸ ਤੋਂ ਬਾਅਦ ਇੱਕ ਹੋਰ ਝੋਟੀ ਤੁਹਾਨੂੰ ਜਿਹੜੀ ਆ ਸੈਕਿੰਡ ਨੰਬਰ ਤੇ ਆ ਝੋਟੀ ਦਿਖਾ ਦਿੰਦੇ ਆ। ਨੀਲੀ ਦੀ ਝੋਟੀ ਆ, ਬਿਲਕੁਲ ਬਾਰਡਰ ਦੇ ਨਾਲ ਜਿਹੜੀ ਆ ਦੋਸਤੋ ਅੱਜ ਦੀ ਆਪਣੀ ਵੀਡੀਓ ਨਾਰਲੀ ਪਿੰਡ ਆ ਤੇ ਬਿਲਕੁਲ ਬਾਰਡਰ ਦੇ ਨਾਲ ਜਾ ਲੱਗਦਾ, ਖਾਲੜਾ ਥੋੜੀ ਦੂਰੀ ਤੇ ਆ। ਇਸ ਕਰਕੇ ਜਿਹੜੇ ਪਸ਼ੂ ਆ ਦੋਸਤੋ ਪਿਛੋਕੜ ਆ, ਬੈਕਗ੍ਰਾਉਂਡ ਆ, niliravi ਦੇ ਪਸ਼ੂ ਆ, ਇਸ ਨਾਲ ਲੱਗਦੇ ਪਿੰਡਾਂ ਦੇ ਵਿੱਚ ਬਾਰਡਰ ਬਰੀਡ ਜਿਹੜੀ ਵੇਖਣ ਦੇ ਵਿੱਚ ਮਿਲਦੀ ਆ ਨੀਲੀ ਦੀ ਝੋਟੀ। ਅੱਛਾ ਵੀਰ, ਇਹ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਸ ਨੂੰ?
ਇਹਨੂੰ 2 ਤੋਂ 2.5 ਮਹੀਨੇ ਹੋ ਗਏ ਆ ਸੂਈ ਨੂੰ।
ਸੂਆ ਕਿੰਨਵਾਂ ਦਾ ਦੱਸਿਆ ਜੀ?
ਇਹ ਦੂਜੇ ਸੂਏ ਝੋਟੀ, ਸਾਡੀ ਘਰ ਦੀ ਝੋਟੀ ਆ।
ਦੂਜੇ ਸੂਏ ਆ ਜੀ।
ਹਾਂਜੀ, ਤੇ ਇਹ ਮੱਝ ਹੀ ਜਿਹੜੀ ਦੀ ਇਹ ਝੋਟੀ ਆ, ਉਹ 20 ਲੀਟਰ ਦੁੱਧ ਸੀ ਮੱਝ ਥੱਲੇ, ਉਹ ਗੁਰਮੀਤ ਸਿੰਘ ਤੂਰ ਕੋਲ ਆ ਮੱਝ ਦੀ ਮਾਂ, ਤੇ ਇਹਨੇ ਵੀ ਪਹਿਲੇ ਸੂਏ 16 ਤੋਂ 17 ਲੀਟਰ ਦੁੱਧ ਦਿੱਤਾ।
ਹਾਂਜੀ। ਓਕੇ।
ਤੇ ਹਾਂਜੀ, ਹੁਣ ਵੀ ਇਹਦੇ ਥੱਲੇ 12 ਲੀਟਰ ਦੁੱਧ ਜਿਹੜਾ ਰੈਡੀ ਹੁਣ ਤਿਆਰ ਆ।
ਹਾਂ
ਇਹ ਗਰਮੀ ਕਰਕੇ ਥੋੜੀ ਘੱਟ ਹੀ ਆ, ਅੱਗੇ 16 17 ਲੀਟਰ ਦੁੱਧ ਪਿਛਲੇ ਮਹੀਨੇ ਦੇ ਥੱਲੇ ਹੈਗਾ ਸੀ ਵਧੀਆ।
ਹਾਂਜੀ, ਮਤਲਬ ਹੁਣ 2.5-3 ਮਹੀਨੇ ਦੀ ਸੂਈ ਆ।
ਹਾਂਜੀ। ਹਾਂਜੀ।
ਠੀਕ ਹੈ ਵੀਰ।
ਇਹਦੇ ਮਗਰ ਕੱਟਾ ਜਿਹੜਾ ਹੈ ਉਹ ਹੈਗਾ ਆਪਣਾ,
ਕਿਹੜੇ ਬੁੱਲ ਦਾ ਜੀ?
ਇਹ ਬੁੱਲ ਹੈਗਾ ਵਾ ਆਪਣਾ ਜਿਹੜਾ ਤੂਤਾਂ ਵਾਲਾ,
ਕੋਹੀਨੂਰ ਦਾ ਜੀ? ਤੂਤਾਂ ਵਾਲਾ। ਅੱਛਾ ਜੀ, ਅਲਬਖਸ਼ ਹੋਣਾ ਦਾ ਉਹਦਾ ਕੱਟਾ ਆ।
ਅਲਬਖਸ਼ ਮਾਲੀ ਦਾ ਕੱਟਾ ਹੈ। ਹਾਂਜੀ।
ਸੀਮਨ ਰਖਵਾਇਆ ਸੀ ਵੀਰ?
ਹਾਂਜੀ, ਸੀਮਨ ਰਖਵਾਇਆ ਸੀ।
ਠੀਕ ਹੈ ਜੀ, ਸੀਮਨ ਰਖਵਾਇਆ ਸੀ ਦੋਸਤੋ, ਠੀਕ ਆ।
ਹਾਂਜੀ।
ਅਲਬਖਸ਼ ਦਾ ਵੀਰ ਦੱਸ ਰਿਹਾ ਕੱਟਾ। ਤੇ ਜਿਹੜੀ ਝੋਟੀ ਆ, ਇਸ ਦੀ ਜਿਹੜੀ ਮਦਰ ਆ, ਚੰਗੇ ਖਾਸੇ ਸੋਹਣੇ ਦੁੱਧ ਤੇ ਜਿਹੜੀ ਚੱਲਦੀ ਰਹੀ ਆ, ਚੰਗੀ ਮਾਲਕ ਸੀਗੀ ਮਿਲਕਿੰਗ ਦੇ ਵਿੱਚ, ਜੋ ਬਾਈ ਗੁਰਮੀਤ ਤੂਰ ਖੋਸੇ ਕੋਟਲੇ ਵਾਲੇ ਵੀਰ ਹੋਰਾਂ ਦੇ ਕੋਲ ਆ। ਤੇ ਫਿਲਹਾਲ ਆਰਡਰ ਕੁਆਲਿਟੀ ਇਸ ਝੋਟੀ ਦੀ ਤੁਹਾਨੂੰ ਦਿਖਾਉਣੇ ਆ। ਤੇ ਹੁਣ ਬਿਲਕੁਲ ਜਿਹੜਾ ਦੋਸਤੋ 2.5-3 ਮਹੀਨਿਆਂ ਦੀ ਸੂਈ ਦੇ ਥੱਲੇ ਜਿਹੜਾ ਅੱਜ 12 ਕਿਲੋ ਤੁਸੀਂ ਅਕਾਊਂਟ ਕਰ ਲਿਓ ਦੁੱਧ, 12 ਕਿਲੋ ਦੀ ਚਵਾਈ ਕਰ ਸਕਦੇ ਹੋ। ਥਣ ਲੇਵੇ ਦੀ ਚੰਗੀ ਸੋਹਣੀ ਆ, ਸਾਫ਼ ਆ। ਤੇ ਆਹ ਦੇਖੋ ਜੀ, ਠੀਕ ਆ। ਅੱਛਾ, ਥੋੜੇ ਜਿਹੇ ਨਿਸ਼ਾਨ ਹਵਾਨੇ ਤੇ ਸ਼ੁਰੂ ਤੋਂ ਹੀ ਹੈ, ਬਚਪਨ ਤੋਂ ਹੀ?
ਹਾਂਜੀ, ਥੋੜੇ ਹੈ ਸੀ।
ਹਨਾ, ਬਚਪਨ ਤੋਂ ਹੀ ਹੈ, ਜਮਾਂਦਰੂ ਮੁੱਢ ਤੋਂ ਹੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਅੱਛਾ ਵੀਰ, ਇਹ ਝੋਟੀ ਅੱਜ ਮਤਲਬ ਕਿ 2.5-3 ਮਹੀਨੇ ਆ, ਫਿਰ ਵੀ 12 ਕਿਲੋ ਦੁੱਧ ਆ।
ਹਾਂਜੀ
ਸੱਜਰ ਦਾ ਤੁਸੀਂ ਦੱਸਿਆ ਵੀ 15 ਪਲੱਸ ਹੀ ਚੱਲਦੀ ਰਹੀ ਹੈ। ਤੇ ਕਿੰਨਾ ਮੁੱਲ ਅੱਜ ਕੀ ਕਰਦੇ ਲੈਣ ਦੇਣ?
ਹਾਂਜੀ ਹਾਂਜੀ। ਇਹਦਾ ਅਸੀਂ 80,000 ਰੁਪਈਆ ਮੁੱਲ ਕਰਦੇ ਹਾਂ।
80,000।
ਹਾਂਜੀ, ਤੇ ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ
ਮਤਲਬ ਵੀ ਝੋਟੀ ਦੁੱਧ ਵਾਲੇ ਪੱਖ ਤੋਂ ਵੀ ਇੱਕ ਹਿਸਾਬ ਦੀ ਬਹੁਤ ਚੰਗੀ ਹੈ।
ਹਾਂਜੀ, ਇਹ ਕਿ ਜਿੰਨੇ ਦੁੱਧ ਵਾਸਤੇ ਖੜਨੀ, ਦੁੱਧ ਤੇ ਲਾਉਣੀ ਆ, ਉਹਦੇ ਵਾਸਤੇ ਤਾਂ ਇਹ ਬਹੁਤ ਵੀ ਬੈਸਟ ਆ।
ਠੀਕ ਹੈ।
ਹਾਂਜੀ।
ਤੇ ਫੈਟ ਫੂਡ ਕਿੰਨੀ ਕਿੰਨੀ ਆਉਂਦੀ ਹੈ?
ਇਹ ਫੈਟ ਤਾਂ ਸਾਡਾ ਮਿਕਸ ਦੁੱਧ ਹੁੰਦਾ ਵਾ, 8 ਕੁ ਫੈਟ 7.5 ਦਾ ਹੈਗਾ ਮਿਕਸ ਦੁੱਧ ਸਾਰੀਆਂ ਮੱਝਾਂ ਦਾ ਹੀ।
ਸਾਰਾ ਜਿੰਨੇ ਪਸ਼ੂਆਂ ਦਾ ਸਾਰਾ ਦਾ ਮਿਕਸ ਵੀ ਇੱਕ ਐਵਰੇਜ ਨਿਕਲ ਆਉਂਦੀ 8।
ਹਾਂਜੀ ਹਾਂਜੀ ਹਾਂਜੀ, ਐਵਰੇਜ ਜਿਹੜੀ ਸਾਡੀ 7.5 ਦੀ 8 ਦੀ ਐਵਰੇਜ ਹੈਗੀ ਹੈ।
ਠੀਕ ਹੈ ਵੀਰ। ਬੱਚਾ ਥੱਲੇ ਦੋਸਤੋ ਮੇਲ ਕਾਫ ਆ, ਕੱਟਾ ਵੀ ਚੰਗਾ, ਠੀਕ ਆ, ਮਾਰਕਿੰਗ ਜਾਇਜ਼ ਦੇ ਵਿੱਚ ਆ। ਉਸ ਤੋਂ ਪਹਿਲਾਂ ਜਿਹੜੀ ਝੋਟੀ ਆ ਨੀਲੀ ਦੀ ਆ, ਜਿਹੜੇ ਵੀਰ ਪਾਰਖੂ ਆ, ਖਿਡਾਰੀ ਵੀਰ ਆ, ਉਹਨਾਂ ਨੂੰ ਵੀ ਪਹਿਲ ਆ। ਬਾਕੀ ਜਿਹੜੇ ਕਿਸੇ ਘਰੇ ਵੀਰ ਨੇ ਰੱਖਣੀ ਆ ਉਹਨੂੰ ਵੀ ਪਹਿਲ ਹੈਗੀ ਆ। ਝੋਟੀ ਤੋਂ ਅੱਗੇ ਬੱਚੇ ਵੀ ਲਏ ਜਾ ਸਕਦੇ ਆ ਤੇ ਆਪ ਵੀ ਚੰਗੀ ਮਿਲਕਿੰਗ ਤੇ ਆ। 2.5-3 ਮਹੀਨੇ ਦਾ ਸੂਆ ਜਿਹੜਾ ਫਿਰ ਵੀ ਜਿਹੜਾ 12 ਕਿਲੋ ਦੋਸਤੋ ਅੱਜ ਮੌਕੇ ਤੇ ਦੇ ਰਹੀ ਆ, ਠੀਕ ਆ। 15-14 ਲੀਟਰ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ, ਚੰਗੀ ਸੇਵਾ ਕਰ ਲਓਗੇ ਦੁੱਧ ਹਜੇ ਵੀ ਵਾਜੂਗੀ। ਤੇ ਮੁੱਲ ਵੀਰ ਨੇ ਦੱਸ ਹੀ ਦਿੱਤਾ, ਠੀਕ ਆ। ਇੱਕ ਸਿੰਗਲ ਹੱਡੀ ਦੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਨੂੰ ਅਗਲੀ ਮੈਂ ਦਿਖਾਉਣੇ ਆ, ਫੁੱਲ ਵੱਡੇ ਕੱਦ ਬੁੱਤ ਵਾਲੀ ਆ, ਪਿੱਠ ਪੂੜਾ ਜਿਹੜਾ ਹੈਗਾ ਤਕਰੀਬਨ ਕਾਫੀ ਜ਼ਿਆਦਾ ਚੌੜਾ। ਤੇ ਸੂਆ ਪੁੱਛ ਲੈਂਦੇ ਆ। ਸੂਆ ਵੀਰ ਇਹ ਕਿੰਨਵਾਂ ਹੁਣ ਚੱਲ ਰਹੀ ਆ?
ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ ਆ। ਤੋਕੜ ਗੱਭਣ ਹੈ ਜੀ?
ਹਾਂਜੀ, ਇਹ 5 ਮਹੀਨਿਆਂ ਦੀ ਗੱਭਣ ਆ ਤੇ 7 ਮਹੀਨੇ ਨੂੰ ਸੂਈ ਨੂੰ ਹੋ ਗਏ ਆ।
ਹਾਂਜੀ।
ਤੇ ਹਰਿਆਣੇ ਚੋਂ ਆਈ ਆ।
ਹਰਿਆਣੇ ਚੋਂ ਆਈ ਸੀਗੀ।
ਹਾਂਜੀ
ਠੀਕ ਆ। ਹਾਈਟ ਤਾਂ ਹੀ ਬਲਕਿ ਜੰਪਲ ਉਧਰ ਦੀ ਆ ਵੀ ਫੁੱਲ ਵੱਡੀ ਹਾਈਟ ਆ।
ਹਾਂਜੀ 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 ਹਾਂਜੀ, ਫੁੱਲ।
ਤੇ ਗੱਭਣ ਇੱਕ ਤਾਂ ਦੱਸ ਦਈਏ ਵੀ ਕਿੰਨਾ ਮਹੀਨੇ ਦੀ ਗੱਭਣ ਦੱਸੀ ਸੀ?
ਇਹ ਨਵਾਬ ਬੁੱਲ ਤੋਂ, ਸਰਸਵਤੀ ਮੱਝ ਦਾ ਜਿਹੜਾ ਬੱਚਾ ਨਵਾਬ ਬੁੱਲ, ਉਹਦੇ ਤੋਂ ਇਹ ਗੱਭਣ ਆ।
ਹਾਂਜੀ। ਹਾਂ, ਨਵਾਬ ਤੋਂ। ਠੀਕ ਆ।
ਤੇ 5 ਮਹੀਨੇ ਦੀ ਗੱਭਣ ਆ।
ਤੇ ਸੂਆ ਕਿੰਨੇ ਮਹੀਨੇ ਚ ਹੁਣ ਜਾ ਰਿਹਾ?
ਹੁਣ ਇਹਨੂੰ 7 ਮਹੀਨੇ ਸੂਈ ਨੂੰ ਹੋ ਗਏ, ਮਗਰ ਇਹਦੇ ਕੱਟਾ ਹੈ।
ਮਗਰ ਕੱਟਾ। ਤੇ ਬੱਚੇ ਦੋਨੋਂ ਟਾਈਮ ਬੱਚੇ ਤੇ ਮਿਲਦੀ ਆ?
ਹਾਂਜੀ, ਦੋਵੇਂ ਟਾਈਮ ਬੱਚੇ ਤੇ ਮਿਲਦੇ।
ਦੁੱਧ ਕਿੰਨਾ ਹਾਜ਼ਰ ਜਿਹੜਾ?
ਦੁੱਧ ਦੇ ਥੱਲੇ 7 ਲੀਟਰ ਜਿਹੜਾ ਹਾਜ਼ਰ ਹੈਗਾ ਹੁਣ।
7 ਲੀਟਰ ਦੋਵੇਂ ਡੰਗ ਮਿਲਦੀ ਹੈ ਨਾ?
ਹਾਂਜੀ ਹਾਂਜੀ, ਦੋਵੇਂ ਟਾਈਮ ਮਿਲਦੀ।
ਲਓ ਜੀ, ਖੋਲ ਕੇ ਦਿਖਾ ਦਈਏ।
ਤੇ ਇਹ ਤਾਂ ਬਹੁਤ ਵਧੀਆ ਇਹਦਾ ਚਮਾ ਤੇ ਪਸਮਾ ਜਿਹੜਾ ਇੱਕ ਨੰਬਰ ਦਾ, ਜਿਹਨੂੰ ਨਹੀਂ ਵੀ ਡੰਗਰ ਚੋਣ ਦੀ ਜਾਚ ਉਹ ਵੀ ਇਹਦੇ ਤੋਂ ਵੀ।
ਹਾਂਜੀ। ਹਾਂ, ਮਤਲਬ ਕਿ ਸੀਲ ਸਾਊ ਆ, ਕੋਈ ਬੱਚਾ, ਕੋਈ ਭੈਣ, ਲੇਡੀਜ਼ ਕੋਈ ਚੁਆਈ ਕਰ ਸਕਦੀ ਹੈ।
ਹਾਂ, ਸੀਲ ਸਾਊ ਬਹੁਤ ਜ਼ਿਆਦੀ। ਤੇ ਇੱਕ ਇਹਦੀ ਇਹ ਸਿਫਤ ਆ ਮੱਝ ਦੀ ਕਿ ਇਹਨੇ ਨਾ ਭਿੜਨਾ ਏ, ਭਾਵੇਂ ਖੁੱਲੀ ਵੀ ਹੋਵੇ, ਇਹਨੇ ਜਿੱਥੇ ਖਲੋਤੀ ਉੱਥੇ ਖਲੋਤੀ ਰਹਿਣਾ। ਹਾਂਜੀ
ਆ ਲਓ ਜੀ। ਤੇ ਸੂਆ ਤੀਜਾ ਦੱਸਿਆ ਜੀ, ਚੌਥਾ?
ਹਾਂਜੀ, ਤੀਜੇ ਸੂਏ ਸੂਈ ਹੈ।
ਤੀਜੇ ਸੂਏ ਆ। ਸੋ ਬਾਕੀ ਦੋਸਤੋ ਅੱਜ 7ਵੇਂ ਮਹੀਨੇ ਦੇ ਵਿੱਚ ਤੁਸੀਂ ਜਿਹੜਾ ਬਿਲਕੁਲ ਅਕਾਊਂਟ ਕਰੋਗੇ ਤੇ 7, 8, 8 ਲੀਟਰ ਜਿਹੜਾ ਦੁੱਧ ਆ ਬਿਲਕੁਲ ਹਾਜ਼ਰ ਆ, ਠੀਕ ਹੈ ਜੀ। ਬਾਕੀ ਗੱਭਣ ਵੀ ਆ, ਜਿਹੜੇ ਵੀਰ ਅੱਗੇ ਗੱਭਣ ਪਸ਼ੂ ਲੱਭ ਰਹੇ ਆ, 5 ਮੰਥ ਦੀ ਗੱਭਣ ਆ। ਬਾਕੀ ਚਵਾ ਪਸਮਾ ਇੱਕ ਨੰਬਰ ਆ ਤੇ ਸੀਲ ਸਾਊ ਪੂਰੀ ਆ, ਠੀਕ ਆ। ਤੇ ਬਿਗਨਰ ਵੀਰਾਂ ਵਾਸਤੇ ਆ, ਭੈਣਾਂ ਵਾਸਤੇ ਆ ਵੀ ਜਿਹੜੇ ਵੀਰਾਂ ਦਾ ਵੀ ਚਵਾਈ ਸਿੱਖਣੀ ਚਾਹੁੰਦੇ ਆ, ਕਿ ਇਹਨਾਂ ਪਸ਼ੂ ਡਰਾਕਲ ਭਜਾਕਲ ਜੇ ਹੁੰਦੇ ਆ, ਠੰਡੀ ਧੀਰੀ ਤੇ ਸੀਲ ਸਾਊ ਪੂਰੀ ਆ। ਖੋਲ ਕੇ ਦਿਖਾ ਦਈਏ ਵੀਰ।
ਹਾਂਜੀ, ਇਹਨੇ ਸੱਜਰ ਨੇ ਮੱਝ ਨੇ ਦੁੱਧ 18 ਤੋਂ 19 ਲੀਟਰ ਸਾਈ ਕੰਡੇ ਤੇ ਮੱਝ ਦਾ ਦੁੱਧ ਜੋਖਿਆ ਵਾ।
ਆ ਸੱਜਰ ਦਾ।
ਹਾਂਜੀ।
ਮਤਲਬ ਹੁਣ ਤਾਂ ਚਲੋ 7 ਮਹੀਨਿਆਂ ਦਾ ਸੂਆ ਤੇ ਫਿਰ ਵੀ ਤੁਸੀਂ ਦੱਸ ਰਹੇ ਵੀ 8-7 ਕਿਲੋ ਹੈਗਾ।
ਹਾਂਜੀ।
ਹਾਂਜੀ,
ਹਾਂਜੀ।
ਠੀਕ ਆ ਜੀ। ਹਾਈਟ ਕੱਦ ਜਿਹੜਾ ਦੋਸਤੋ ਫੁੱਲ ਵੱਡੀ ਆ, ਕਿਉਂਕਿ ਹਰਿਆਣੇ ਦਾ ਪਸ਼ੂ ਆ, ਹਰਿਆਣੇ ਦੀ ਜਿਹੜੀ ਬਰੀਡ ਆ, ਕੱਦ ਕਾਠ ਬੇਲ ਜਿਹੜੀ ਆ ਚੰਗੀ ਖਾਸੀ ਪਾਈ ਜਾਂਦੀ ਆ। ਤੇ ਉਧਰੋਂ ਜਿਹੜਾ ਇਹ ਪਸ਼ੂ ਆਇਆ, ਠੀਕ ਆ, ਮੱਝ ਜਿਹੜੀ ਇਹ ਉਧਰੋਂ ਹੀ ਆਈ ਸੀ ਤਕਰੀਬਨ। ਸੋ ਆਹ ਦੇਖੋ ਜੀ ਵੀ ਇੱਕ ਚਾਲ ਢਾਲ ਤੋਂ ਜਿਹੜਾ ਪਸ਼ੂ ਦਾ ਪਤਾ ਲੱਗ ਜਾਂਦਾ ਦੋਸਤੋ। ਪਸ਼ੂ ਦੀ ਤੋਰ ਬੜੀ ਬਿਲਕੁਲ ਸ਼ਾਂਤ ਸੁਭਾਅ ਜੀ ਹੈਗੀ ਆ, ਕੋਈ ਪਸ਼ੂ ਡਰ ਕੇ ਕਈ ਤਾਂ ਬਹੁਤ ਜ਼ਿਆਦਾ ਦੂਰ ਭੱਜ ਜਾਂਦੇ ਆ। ਬਾਕੀ ਥਣ ਥੂਣ ਵੇਖ ਸਕਦੇ ਹੋ ਤੁਸੀਂ ਪ੍ਰੋਪਰ ਚਾਰੇ ਥਣ। ਠੀਕ ਆ। ਕਿੰਨਾ ਮੁੱਲ ਵੀਰੇ ਕਰਦੇ ਨੇ ਫਿਰ?
ਇਹਦਾ 90,000 ਰੁਪਈਆ ਮੁੱਲ ਕਰਦੇ ਹਾਂ ਅਸੀਂ।
90,000?
ਹਾਂਜੀ।
ਜ਼ਿਆਦਾ ਨਹੀਂਗਾ ਮੁੱਲ?
ਮੁੱਲ ਇਹ ਮੱਝ ਹੈ ਹੀ ਇੰਨੀ, ਇਹਦੇ 'ਚ ਕੁਆਲਿਟੀ ਆ ਕਿ ਇਹ ਦੇਣ ਵਾਲੀ ਨਹੀਂ ਆ।
ਮਤਲਬ ਇਹ ਆ ਵੀ ਜਿਹੜੇ ਵੀਰ ਨੇ ਸੱਜਰ ਚੋਲੀ ਉਹਨੂੰ ਉਦੋਂ ਪਤਾ ਲੱਗ ਜੂਗਾ ਵੀ ਕੁਆਲਿਟੀ ਵਾਲੀ 6 ਆਪਾਂ ਚੀਜ਼ ਲੈ ਕੇ ਆਂਦੇ।
ਹਾਂਜੀ ਹਾਂਜੀ ਹਾਂ, ਇਹ ਕਿ ਹੁਣ ਵੀ ਇਹ ਦੁੱਧ ਇਹ 10-12 ਕਿਲੋ ਤੋਂ ਡਰਾਈ ਕਰਨ ਵਾਲੀ ਮੱਝ ਆ, ਗਰਮੀ ਕਰਕੇ ਤੇ ਇੱਕ ਥੋੜੀ ਸਾਡੀ ਸਾਂਭ ਸੰਭਾਲ ਜਿਹੜੀ ਘਟੀ ਕਰਕੇ, ਉਹਦਾ ਕਰਕੇ ਇਹਦੇ ਥੱਲੇ ਦੁੱਧ ਘੱਟ ਆ।
ਹਾਂ ਹਾਂ, ਬਿਲਕੁਲ
13 ਤੋਂ 14 ਲੀਟਰ ਥੋੜੇ ਦਿਨ ਪਹਿਲਾਂ, 20 ਕੁ ਦਿਨ ਪਹਿਲਾਂ ਦੁੱਧ ਸੀ ਇਹ ਥੱਲੇ।
ਠੀਕ ਆ।
ਹਾਂਜੀ।
ਜਿਹੜੀ 16-17 ਕਿਲੋ ਵਾਲੀ ਆ, ਹੁਣ ਮਤਲਬ ਕਿ 8 ਕਿਲੋ ਆ ਸਾਰਾ, 8 ਕਿਲੋ ਹੈਗਾ ਦੁੱਧ।
ਹਾਂਜੀ, ਹੁਣ 8 ਕਿਲੋ ਦੁੱਧ ਇਹਦਾ। ਹਾਂਜੀ।
ਤੇ ਭੂਰ ਛੱਟਾ ਕਿਸੇ ਤਰ੍ਹਾਂ ਦਾ ਚਵਾ?
ਬਿਲਕੁਲ, ਇਹ ਤਾਂ ਆਪੇ ਵਗਣ ਵਾਲਾ ਕੰਮ, ਇਹ ਤੇ ਮੱਛੀ ਮੋਟਰ ਆ।
ਬਿਲਕੁਲ ਬਿਲਕੁਲ ਜੀ, ਮੱਛੀ ਮੋਟਰ ਆ, ਠੀਕ ਆ।
ਹਾਂਜੀ। ਹਾਂਜੀ।
ਚਲੋ ਜੀ, ਮੋਗੇ ਵਾਲੀ ਚਵਾਈ ਤੋਂ ਬਾਅਦ ਇੱਕ ਜਿਹੜਾ ਦੋਸਤੋ ਵੀਰਾਂ ਦਾ ਵੀ ਇਹ ਮੱਛੀ ਮੋਟਰ ਆ, ਠੀਕ ਆ। ਤੇ ਚਵਾ ਇੱਕ ਨੰਬਰ ਆ। ਬਾਕੀ ਬਰੀਡ ਵਾਲੇ ਪਸ਼ੂ ਆ ਆਲ ਓਵਰ, ਜਿੰਨੇ ਵੀ ਦੋਸਤੋ ਤੁਹਾਨੂੰ ਪਸ਼ੂ ਦਿਖਾਏ ਆ ਸਾਰੇ ਘਰ ਦਾ ਰਵਾ ਤੇ ਬਿਲਕੁਲ ਬਰੀਡ ਦੇ ਵਿੱਚ ਆ, ਚੰਗੀ ਮਿਲਕਿੰਗ ਤੇ ਬਿਲਕੁਲ ਹੁਣ ਚੱਲਦੇ ਪਏ ਆ, ਭਾਵੇਂ ਤੋਕੜਾ ਪਸ਼ੂ ਤਾਂ ਵੀ ਹੁਣ ਮਿਲਕਿੰਗ ਆ ਚੰਗੀ ਤੇ ਚੱਲ ਰਿਹਾ, ਠੀਕ ਆ। ਸੱਜਰ ਮੱਝਾਂ ਜਿੰਨਾ ਅੱਜ ਵੀ ਦੁੱਧ ਹੈਗਾ 7 ਮਹੀਨਿਆਂ ਦੀ ਸੂਈ ਥੱਲੇ।
ਹਾਂਜੀ।
ਅੱਛਾ ਵੀਰ, ਉਸ ਤੋਂ ਬਾਅਦ ਇੱਕ ਤੁਸੀਂ ਆਹ ਜਿਹੜੀ ਮੱਝ ਦੱਸ ਰਹੇ ਸੀ ਵੀ ਇੱਕ ਬਰੀਡ ਪਰਪਸ ਵਾਸਤੇ ਤੁਸੀਂ ਜਿਹੜੀ ਆ ਇਹ ਪਰਚੇਜ ਕੀਤੀ ਸੀ, ਤੇ ਇਹ ਨੀਲੀ ਦੀ ਮੱਝ ਹੈ ਜੀ?
ਜੀ। ਹਾਂਜੀ, ਪਿਓਰ ਨੀਲੀ ਦੀ।
ਪਿਓਰ ਨੀਲੀ ਆ ਗਈ ਹੈ।
ਹਾਂਜੀ।
ਤੇ ਇਹ ਸੂਆ ਆਪਣੇ ਕੋਲ ਹੀ ਸੂਈ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਸਾਡੇ ਕੋਲ ਹੀ ਸੂਈ ਆ ਤੇ ਇਹਨੂੰ 2.5 ਮਹੀਨੇ ਹੋ ਗਏ ਆ ਸੂਈ ਨੂੰ, ਤੇ ਜਦੋਂ ਇਹ ਸੂਈ ਸੀ ਉਦੋਂ ਦੇ ਥੱਲੇ ਪੂਰਾ 20 ਲੀਟਰ ਦੁੱਧ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ, ਆਪਣੇ ਏਰੀਏ ਤਰਨਤਾਰਨ ਦੇ ਵਿੱਚ ਜਿਹੜੀ ਮੱਝ ਨੇ ਸਭ ਤੋਂ ਵੱਧ ਨੀਲੀ ਦੀ ਨੇ ਦੁੱਧ ਦਿੱਤਾ ਸੀ, ਉਹ ਮੱਝ ਨੂੰ ਅਸੀਂ ਦੇਖ ਕੇ ਵੀਡੀਓ ਤੇ ਫਿਰ ਅਸੀਂ ਇਹ ਸ਼ੌਂਕ ਨਾਲ ਖਰੀਦੀ ਸੀ ਮੱਝ।
ਹਾਂਜੀ, ਠੀਕ ਹੈ।
ਹਾਂਜੀ, 1.5 ਲੱਖ ਰੁਪਈਆ ਇਹਦੀ ਖਰੀਦ ਸੀ ਸਾਡੀ।
ਇਹ ਹੁਣ ਸੂਏ ਕਿੰਨਵੇਂ ਸੂਈ ਆ?
ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ। ਤੁਸੀਂ ਖਰੀਦ ਕਿੰਨਵੇਂ ਸੂਏ ਕਰੀ ਸੀ ਇਹ?
ਇਸ ਵਾਰੀ ਕੀਤੀ ਸੀ।
ਤੀਜੇ ਸੂਏ 'ਚ ਖਰੀਦ ਲਈ ਤੇ ਬਿਲਕੁਲ ਸੱਜਰ ਹੀ ਖਰੀਦੀ ਸੀ?
ਹਾਂਜੀ। ਹਾਂ, ਇਹ ਸੂਣ ਵਾਲੀ ਖਰੀਦੀ ਸੀ, 15 ਦਿਨ ਬਾਅਦ ਸਾਡੇ ਘਰੇ ਸੂਈ ਆ।
ਠੀਕ ਹੈ ਜੀ। ਤੇ ਦੁੱਧ ਕਿੰਨਾ ਪੀ ਕੇ ਦਾ ਰਿਹਾ?
ਹਾਂਜੀ। ਇਹਦਾ 19 ਤੋਂ 20 ਲੀਟਰ ਦੇ ਵਿੱਚ ਇਹਨੇ ਦੁੱਧ ਦਿੱਤਾ ਇਸ ਸੂਏ ਦੇ ਵਿੱਚ।
ਠੀਕ ਹੈ। ਹੁਣ ਸੂਆ ਕਿੰਨਾ ਉੱਚਾ ਜੀ?
ਹੁਣ ਇਹਨੂੰ 2.5 ਕੁ ਮਹੀਨੇ ਹੋ ਗਏ ਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
2.5 ਮਹੀਨੇ ਦਾ ਜਿਹੜਾ ਭਰਾਵੋ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਵੀਰਾਂ ਦਾ ਵੀ 18-19 ਲੀਟਰ ਵਾਲੀ ਦਾ ਸ਼ੌਂਕੀਆ ਤੌਰ ਤੇ ਖਰੀਦੀ ਸੀਗੀ ਤੇ ਫਿਲਹਾਲ ਚਲੋ ਕਈ ਸੌ ਕਾਰਨ ਆ ਬਾਕੀ।
ਇੱਕ ਇਹ ਮੱਝ ਦੀ ਇਹ ਸਿਫਤ ਹੈਗੀ ਆ ਕਿ ਇਹਦੇ ਥੱਲੇ ਕਿਸੇ ਵੀ ਪਸ਼ੂ ਦਾ ਫਲ ਪੈ ਜੇ, ਇਹਨੇ ਉਦੋਂ ਹੀ ਮਿਲ ਪੈਣਾ। ਇਹਨੂੰ ਖੁੱਲੀ ਛੱਡ ਦਿਓ, ਜਿੱਥੇ ਮਰਜ਼ੀ ਬੰਨ ਦਿਓ, ਇਹਨੇ ਪਸ਼ੂ ਨਾਲ ਭਿੜਨਾ ਨਹੀਂ, ਨਾ ਇਹਨੇ ਸ਼ੋਰ ਕਰਨਾ, ਕੱਲੀ ਬੰਨ ਦਿਓ।
ਠੀਕ ਹੈ ਜੀ।
ਤੇ ਬਹੁਤ ਵਧੀਆ ਸੁਭਾਅ ਦੀ ਮੱਝ ਆ ਤੇ ਚੋਣ ਵੇਲੇ ਇਹਨੇ ਅੱਖਾਂ ਮੀਟ ਕੇ ਖੜ ਜਾਣਾ।
ਬਿਲਕੁਲ ਬਿਲਕੁਲ। ਹੂੰ ਹੂੰ
ਹਾਂਜੀ, ਤੇ ਚਵਾਈ ਇਹਦੀ ਇੱਕ ਨੰਬਰ ਦੀ ਆ।
ਠੀਕ ਆ। ਹੁਣ ਕਿੰਨਾ ਦੁੱਧ ਆਪਾਂ ਚੋਵਾਂਗੇ ਇਹਦੇ ਥੱਲੇ?
ਹਾਂਜੀ, ਹੁਣ ਇਹਦੇ ਥੱਲੇ 10 ਲੀਟਰ ਦੁੱਧ ਤਿਆਰ ਆ।
10 ਲੀਟਰ।
ਹਾਂਜੀ।
ਠੀਕ ਆ ਜੀ, 10 ਲੀਟਰ ਜਿਹੜਾ ਦੁੱਧ ਅੱਜ ਭਰਾਵੋ ਇਹਦੇ ਥੱਲੇ ਹੈਗਾ ਹੈ। ਠੀਕ ਆ। ਅੱਗੇ ਫਿਲਹਾਲ ਕੋਈ ਹੀਟ ਤੇ ਨਹੀਂ ਕੱਢੀ ਜੀ ਕਿਸੇ ਤਰ੍ਹਾਂ ਦੀ?
ਨਹੀਂ ਜੀ, ਹਜੇ ਨਹੀਂ।
ਠੀਕ ਆ। ਤੇ ਫਿਲਹਾਲ 3 ਕੁ ਮਹੀਨੇ ਦਾ ਜਿਹੜਾ ਦੋਸਤੋ ਉੱਚਾ ਸੂਆ, ਠੀਕ ਆ, ਬਿਲਕੁਲ ਨੀਲੀ ਦੀ ਜਿਹੜੀ ਆ ਪਿਓਰ ਮੱਝ ਆ। ਮੱਥਾ ਬੱਲਾ, ਨਾਸ, ਠੋਡੀ ਤੁਸੀਂ ਦੇਖ ਸਕਦੇ ਹੋ, ਨਿਸ਼ਾਨ ਮਾਰਕਿੰਗ ਪੂਰੀ ਆ ਤੇ ਮਗਰਲੇ ਪੈਰ ਧੋਤੇ ਆ। ਠੀਕ ਹੈ ਜੀ। ਠੀਕ ਆ। ਹੈਵੀ ਬਾਡੀ weight ਦੀ ਆ ਵੀ ਭਾਰੀ ਸਰੀਰਕ ਬਣਤਰ ਜਿਹੜੀ ਆ ਦੋਸਤੋ, ਵਜਨ ਲੋਡ ਫੁੱਲ ਹੈਗਾ, ਕੱਦ ਪੂਰਾ ਉੱਚਾ ਹੈ। ਇੱਕ ਉਸ ਵੀਰ ਲਈ ਆ ਵੀ ਜਿਹੜੇ ਵੀਰ ਨੇ ਕਿ ਖਾਸ ਤੌਰ ਤੇ ਦੋਸਤੋ ਚਾਹੇ ਬਰੀਡ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਚਾਹੇ ਕਿਸੇ ਨਸਲ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤੇ ਬੱਚੇ ਚੰਗੇ ਵਿੱਚ ਲੈਣਾ ਚਾਹੁੰਦੇ ਹੋ ਪਸ਼ੂ ਤੋਂ, ਉਹ ਵੀਰਾਂ ਨੂੰ ਵੀ ਪਹਿਲ ਹੈਗੀ ਆ। ਬਾਕੀ ਜੇ ਕਿਸੇ ਵੀਰ ਨੇ ਘਰੇਲੂ ਨੇ ਪਸ਼ੂ ਰੱਖਣਾ ਤੇ ਠੰਡਾ ਧੀਰਾ ਪਸ਼ੂ ਆ, ਸੀਲ ਸਾਊ ਆ ਪੂਰਾ। ਮਗਰ ਕੱਟੀ ਇਹਦੇ ਹੈ। ਠੀਕ ਹੈ ਜੀ। ਇਹੋ ਪਸ਼ੂ ਸੀ ਅੱਜ ਦੋਸਤੋ ਜਿਹੜੇ ਵੀਰ ਹੋਰਾਂ ਦੇ ਕੋਲੇ ਵਿਕਾਊਗਾ ਤੇ ਰੇਟ ਇਹਦਾ ਪੁੱਛ ਕੇ ਆਪਾਂ ਦੱਸ ਦਿੰਦੇ ਆ ਤੁਹਾਨੂੰ ਵੀ ਕੀ ਜਿਹੜਾ ਮੁੱਲ ਰਹੂਗਾ। ਠੀਕ ਆ। ਅੱਛਾ ਵੀਰੇ, ਕਿੰਨਾ ਕੁ ਮੁੱਲ ਫਿਰ ਕਰਦੇ ਆ, ਇਸ ਦੀ ਡਿਮਾਂਡ ਕੀ ਕਰਤੀ?
ਇਹਦਾ 85,000 ਰੁਪਈਆ ਅਸੀਂ ਮੁੱਲ ਕਰਦੇ ਹਾਂ।
85,000।
ਹਾਂਜੀ।
ਠੀਕ ਆ ਜੀ। ਤੇ ਬਾਕੀ ਗੁੰਜਾਇਸ਼ ਵਿੱਚੋਂ ਖੁੱਲਾ ਛੋਟ ਛੱਪਾ ਹੋ ਜਾਊਗਾ ਸਾਰੇ ਪਸ਼ੂਆਂ ਦੇ ਵਿੱਚੋਂ?
ਹਾਂਜੀ, ਉਹ ਕਰਦਾ। ਹਾਂਜੀ, ਸਾਰਿਆਂ 'ਚੋਂ ਕਰਦਾ।
ਠੀਕ ਹੈ ਵੀਰ। ਤੇ ਬੋਲੀਏ ਆਪਣੇ ਨੰਬਰ ਸੰਪਰਕ ਜੀ।
90416 55938 99145 72678।
ਹਾਂਜੀ। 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 ਠੀਕ ਹੈ ਜੀ।
ਹਾਂਜੀ।
ਨਾਮ ਦੱਸੀਏ ਵੀਰ ਜੀ ਇੱਕ ਵਾਰੀ ਫਿਰ।
ਲਵਪ੍ਰੀਤ ਸਿੰਘ ਨਾਮ ਮੇਰਾ।
ਲਵਪ੍ਰੀਤ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਲਵਪ੍ਰੀਤ। ਪਸ਼ੂ ਤੁਹਾਨੂੰ ਦਿਖਾਤੇ ਆ, ਘਰੇਲੂ ਪਸ਼ੂ ਆ। ਨਾਰਲੀ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ। ਤੇ ਬਿਲਕੁਲ ਖਾਲੜਾ ਨਜ਼ਦੀਕ ਹੈਗਾ, ਸ਼ਹਿਰ ਲੱਗਦਾ ਖਾਲੜਾ, ਤੇ ਭਿੱਖੀਵਿੰਡ ਤੋਂ ਵੀ ਕੋਈ 8-9 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਹੈ। ਠੀਕ ਹੈ ਜੀ। ਸੋ ਘਰ ਵਿਜ਼ਿਟ ਕਰਕੇ ਆ ਦਿਖਾਏ ਗਏ ਪਸ਼ੂਆਂ ਦੀ ਤਸੱਲੀ ਕਰ ਸਕਦੇ ਹੋ, ਚੁਵਾਈ ਕਰਕੇ ਵੇਖ ਸਕਦੇ ਹੋ। ਠੀਕ ਹੈ ਜੀ। ਤੇ ਠੀਕ ਹੈ ਜੀ। ਐਨੀਮਲ ਦੋਸਤੋ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਉਹਦੀ ਚੁਵਾਈ ਜ਼ਰੂਰ ਕਰ ਲਿਓ, ਤਸੱਲੀ ਕਰ ਲਿਓ। ਘਰੇਲੂ ਪਸ਼ੂ ਆ, ਪਸੰਦ ਆਉਣਗੇ, ਰੇਟ ਭਾਅ ਪੜਤਾ ਜਿੰਨੀ ਵੀ ਵਿੱਚੋਂ ਗੁੰਜਾਇਸ਼ ਹੋਈ ਉਹ ਜ਼ਰੂਰ ਕਰ ਦਿੱਤੀ ਜਾਊਗੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।